ਇੱਕ ਸ਼ਕਤੀ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆ ਰਹੀ ਆ ਤੇ ਇਸ ਵਾਸਤੇ ਉਸ ਦਾ ਮਾਣ ਸਨਮਾਨ ਜਿਹੜਾ ਬਹੁਤ ਜ਼ਰੂਰੀ ਆ। ਅਸੀਂ ਯੂਥ ਵੈਲਫੇਅਰ ਕਲੱਬ ਰਜਿਸਟਰ ਨਕੋਦਰ ਵੱਲੋਂ ਨਾਲ ਅੱਗੇ ਆਪਣਾ ਅ, ਕਦਮ ਵਧਾ ਰਹੀਆਂ ਹਨ ਜਾਂ ਤਰੱਕੀਆਂ ਹਾਸਿਲ ਕਰ ਰਹੀਆਂ ਹਨ, ਉਹਨਾਂ ਨੂੰ ਸਨਮਾਨ ਚਿੰਨ੍ਹ ਦੇਣ ਵਾਸਤੇ ਅੱਜ ਇੱਥੇ ਇਕੱਤਰ ਹੋਏ ਹਾਂ। ਤੇ ਅਸੀਂ ਸਰਦਾਰ ਜਸਪ੍ਰੀਤ ਸਿੰਘ ਢਿੱਲੋਂ ਜੀ ਤੇ ਬਾਕੀ ਟੀਮ ਮੈਂਬਰ ਵੀ ਪਹੁੰਚੇ ਹਨ। ਅਸੀਂ ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਸਾਡੇ ਅੱਜ ਦੇ ਜਿਹੜੇ ਮੁੱਖ ਗੈਸਟ ਹਨ, ਉਹਨਾਂ ਨੂੰ ਸਰਦਾਰ ਪ੍ਰਦੀਪ ਕੁਮਾਰ ਜੀ ਤੇ
ਆਓ ਜੀ।
ਆਉਣ ਵਾਲੀਆਂ ਮਹਿਲਾਵਾਂ ਨੂੰ ਵੀ ਇਹਨਾਂ ਤੋਂ ਇੱਕ ਵਧੀਆ ਮੈਸੇਜ ਮਿਲੇ।
ਹਾਂ। ਚੱਕੀ ਜਾਣਾ, ਖਿੱਚੀ ਚੱਲੋ ਨਾ। ਬਾਕੀ ਤੁਹਾਡਾ ਮੈਡਮ ਕਿੱਥੋਂ ਤੁਹਾਨੂੰ ਫੜਾਇਆ ਜੀ ਉਹ?
ਨਹੀਂ, ਲੈ ਕੇ ਆਉਣਾ ਹੁੰਦਾ।
ਸ਼੍ਰੀਮਤੀ ਵੀਨਾ ਕੁਮਾਰੀ ਜੀ ਆਪਣਾ ਸਨਮਾਨ ਚਿੰਨ੍ਹ ਲੈਂਦੇ ਹੋਏ। ਬਹੁਤ ਜੀਤ ਕੌਰ ਜੀ, ਉਹਨਾਂ ਦੇ ਨਾਲ ਉਸ ਤੋਂ ਬਾਅਦ ਆ ਰਹੇ ਹਨ ਸ਼੍ਰੀਮਤੀ ਅਮਨਦੀਪ ਕੌਰ ਜੀ।
ਲਓ ਜੀ।
ਇਹਨਾਂ ਤੋਂ ਬਾਅਦ ਸ਼੍ਰੀਮਤੀ ਪਰਮਜੀਤ ਕੌਰ ਜੀ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ।
ਮੈਂ ਫੜ ਲਾ ਫੋਨ, ਫੜ ਲਾ।
ਮਿਸ ਨੇਹਾ।
Thank you.
ਦੀਪਕ ਸੋਹਤਾ ਜੀ, ਦੀਪਿਕਾ ਸੋਹਤਾ, ਇਹ ਵੀ ਪਟਵਾਰੀ।
ਨਹੀਂ ਆਏ ਨਹੀਂ।
ਆਏ ਨਹੀਂ ਆ।
ਤੁਸੀਂ ਫਿਰ ਬੋਲੋ, ਮੈਂ ਨਿਕਲ ਜਾਣਾ।
ਠੀਕ ਹੈ, ਥੋੜ੍ਹਾ ਜਿਹਾ।
ਬਣਾ ਦੇ। ਲਓ ਜੀ, thank you ਜੀ।
ਠੀਕ ਹੈ ਜੀ।
ਮਿਸ ਅਨੀਤਾ। ਰੂਬੀ ਮੈਮ, ਇਹਨਾਂ ਤੋਂ ਬਾਅਦ ਸ਼੍ਰੀਮਤੀ ਅੰਜੂ, ਸ਼੍ਰੀਮਤੀ ਅੰਜੂ ਤੋਂ ਬਾਅਦ ਸ਼੍ਰੀਮਤੀ ਨੀਲਮ, ਸ਼੍ਰੀਮਤੀ ਨੀਲਮ ਜੀ ਆਪਣਾ ਸਨਮਾਨ ਚਿੰਨ੍ਹ ਲੈਂਦੇ ਹੋਏ।
ਇੱਕ ਮਿੰਟ, ਜੋ ਆ ਕੱਟ ਲਓ।
ਸ਼੍ਰੀਮਤੀ ਬਲਵੀਰ ਕੌਰ ਜੀ, ਸ਼੍ਰੀਮਤੀ ਕਮਲਜੀਤ ਕੌਰ ਜੀ, ਇਹਨਾਂ ਤੋਂ ਬਾਅਦ ਸ਼੍ਰੀਮਤੀ ਬਲਵੀਰ ਕੌਰ ਜੀ।
ਆ ਗਿਆ, ਆ ਗਿਆ, ਆ ਗਿਆ, ਸੱਤ ਅੱਠ ਮਿੰਟਾਂ 'ਚ ਆ ਗਿਆ। ਉਹ ਲਓ ਪਹਿਲਾਂ, ਲਓ।
ਔਰ ਲਾਸਟ ਦੇ ਵਿੱਚ ਸਾਡੇ ਕੋਲ ਹੈ ਸ਼੍ਰੀਮਤੀ ਕੁਲਵਿੰਦਰ ਕੌਰ ਜੀ। ਸ਼੍ਰੀਮਤੀ ਰਜਨੀ ਜੀ ਆਪਣਾ ਸਨਮਾਨ ਚਿੰਨ੍ਹ ਲੈਂਦੇ ਹੋਏ।
ਠੀਕ ਹੈ ਜੀ। ਕੁਰਸੀ ਆਉਂਦੀ ਮੂਹਰੇ।
ਐਡਵਾਂਸ ਫੋਟੋ ਖਿੱਚਣੀ।
ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਜੀ ਤੁਸੀਂ, ਇੱਧਰ ਜ਼ਿਆਦਾ ਅੱਗੇ ਹੋ ਜਾਓ। ਆਪ ਇੱਦਾਂ ਫੜ ਕੇ ਰੱਖੋ ਆਪਣੇ ਰਾਈਟ। ਸਾਹਮਣੇ ਦੇਖਿਓ ਜੀ। ਸ਼ਰਮਾ ਸਾਹਿਬ ਦੇ।
ਇੱਕ ਸੈਕਿੰਡ, ਇੱਕ ਸੈਕਿੰਡ।
ਇੱਕ ਮਿੰਟ, ਇੱਕ ਮਿੰਟ, ਦੇਖੋ ਸਾਹਮਣੇ।
ਕਿਸੇ ਆਪਣੇ ਬੱਚੇ ਦਾ ਜਨਮ ਦਿਨ ਹੋਵੇ, ਤੁਸੀਂ ਇੱਕ ਦਿਨ ਦੀ ਸੇਵਾ ਤੁਸੀਂ ਉੱਥੇ ਕਰ ਸਕਦੇ ਹੋ। ਐਨਵਰਸਰੀ ਹੈਗੀ ਆ, ਤੁਸੀਂ ਮਨਾਉਂਦੇ ਹੋ, ਤੁਸੀਂ ਉਹ ਲੱਖਾਂ ਰੁਪਈਆ ਉੱਥੇ ਖਰਚਦੇ ਹੋ, ਤੁਸੀਂ ਇੱਕ ਦਿਨ ਦੀ ਸੇਵਾ ਲੈ ਸਕਦੇ ਹੋ।
ਕੁਛ ਵੀ ਨਹੀਂ ਕਰ ਸਕਦਾ, ਹਨਾ? ਜਿੱਦਾਂ ਅਸੀਂ ਚੱਲਦੇ ਹਾਂ, ਕਾਫਲਾ ਵੱਧਦਾ ਜਾਂਦਾ ਹੈ, ਉਹ ਵੱਲ ਨੂੰ ਵੱਧਦਾ ਜਾਂਦਾ ਹੈ। ਇੱਕ ਇੱਕ ਵਧੀਆ ਸੋਚ ਨੂੰ ਲੈ ਕੇ ਅਸੀਂ ਚੱਲੇ ਹਾਂ ਤੇ ਅਸੀਂ ਆ ਤੁਸੀਂ ਸਾਰੇ ਸਾਨੂੰ ਸਪੋਰਟ ਕਰੋ। ਧੰਨਵਾਦ। ਮੈਂ ਸੁਨੀਤਾ ਗਿੱਲ, ਸਕੱਤਰ, ਯੂਥ ਵੈਲਫੇਅਰ ਕਲੱਬ ਰਜਿਸਟਰ ਨਕੋਦਰ। ਅੱਜ ਅਸੀਂ ਐਸਡੀਐਮ ਆਫਿਸ ਦੇ ਵਿੱਚ ਇੱਥੇ ਦੇ ਜਿੰਨੇ ਵੀ ਕਲਰਕ, ਪਟਵਾਰੀ, ਮਹਿਲਾ ਆਫੀਸਰ ਹਨ, ਅਸੀਂ ਉਹਨਾਂ ਸਾਰਿਆਂ ਨੂੰ ਮਹਿਲਾ ਦਿਵਸ ਦੋ ਹਜ਼ਾਰ ਪੱਚੀ ਦੇ ਮੌਕੇ ਤੇ ਸਨਮਾਨਿਤ ਕਰਕੇ ਇੱਕ ਨਵਾਂ ਜਿਹੜਾ ਵਾ ਉਹ ਸੇਧ ਸਮਾਜ ਨੂੰ ਦੇ ਰਹੇ ਹਾਂ, ਕਿਉਂਕਿ ਮੈਂ ਸਮਝਦੀ ਹਾਂ ਕਿ ਔਰਤਾਂ ਜੇ ਸਮਾਜ ਦੇ ਵਿੱਚ ਨਹੀਂ ਆਉਣਗੀਆਂ ਜਾਂ ਤਰੱਕੀ ਨਹੀਂ ਕਰਨਗੀਆਂ, ਤਾਂ ਉਹ ਸਮਾਜ ਜਿਹੜਾ ਉਹ ਤਰੱਕੀ ਨਹੀਂ ਕਰ ਸਕਦਾ। ਜੇਕਰ ਅਸੀਂ ਸਮਾਜ ਨੂੰ ਉੱਨਤੀ ਦੀਆਂ ਲੀਹਾਂ ਤੇ ਲੈ ਕੇ ਜਾਣਾ ਹੈ, ਤਾਂ ਅੱਜ ਦੇ ਮੌਕੇ ਵਿੱਚ ਔਰਤ ਨੂੰ ਮਰਦ ਦੇ ਬਰਾਬਰ ਮਾਣ ਸਨਮਾਨ ਦੇਣਾ ਬਹੁਤ ਜ਼ਰੂਰੀ ਹੈ। ਇਸੇ ਸੰਬੰਧ ਵਿੱਚ ਜਿਹੜਾ ਯੂਥ ਵੈਲਫੇਅਰ ਕਲੱਬ ਬਹੁਤ ਹੀ ਜਿਹੜਾ ਵਾ ਵੱਡਾ ਉਪਰਾਲਾ ਕਰ ਰਿਹਾ, ਅਸੀਂ ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਮਹਿਲਾਵਾਂ ਨੂੰ ਵੀ ਅੱਜ ਦੇ ਮੌਕੇ ਤੇ ਇਹ ਹੀ ਆਸ਼ੀਰਵਾਦ ਦੇ ਰਹੇ ਹਾਂ ਜਾਂ ਇਹਨਾਂ ਨੂੰ ਇਹੀ ਬਲੈਸਿੰਗ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹ ਵਧੀਆ ਤਰੀਕੇ ਨਾਲ ਸਮਾਜ ਨੂੰ ਸੰਭਾਲਣਗੀਆਂ, ਤਦੇ ਹੀ ਸਾਡਾ ਦੇਸ਼ ਤਰੱਕੀ ਕਰੇਗਾ। ਅਸੀਂ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਔਰਤ ਜਿਹੜਾ ਰੁਤਬਾ ਉਹ ਦਿਨ ਪ੍ਰਤੀ ਦਿਨ ਮਾਣ ਸਨਮਾਨ ਜਿਹੜਾ ਵਾ ਉਹਨਾਂ ਦਾ ਉਹ ਵੱਧਦਾ ਜਾਵੇ ਤੇ ਅੱਜ ਦੇ ਮੌਕੇ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਸਭ ਨੂੰ ਮਹਿਲਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਮ, ਕੀ ਨਾਮ?
ਹਰਜੀਤ ਕੌਰ।
ਮੈਮ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਯੂਥ ਵੈਲਫੇਅਰ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਗਿਆ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਾ ਅੱਜ ਜਿਹੜਾ ਯੂਥ ਵੈਲਫੇਅਰ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਗਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਸਾਡੇ ਸਟਾਫ ਨੂੰ ਸਨਮਾਨਿਤ ਕੀਤਾ, ਸਾਰੇ ਸਟਾਫ ਦਾ ਬਹੁਤ ਵਧੀਆ ਲੱਗਾ। ਤੇ ਅੱਜ ਕੱਲ੍ਹ ਔਰਤਾਂ ਹਰ ਫੀਲਡ ਵਿੱਚ ਹੀ ਅੱਗੇ ਆ, ਜੈਂਟਸ ਦੇ ਬਰਾਬਰ ਹੀ ਕੰਮ ਕਰ ਰਹੀਆਂ ਆ। ਤੇ ਬਾਕੀ ਇਹਨਾਂ ਦੇ ਜਿਹੜਾ ਯੂਥ ਵੈਲਫੇਅਰ ਕਲੱਬ ਬਾਰੇ ਦੱਸਿਆ, ਉਹ ਪਹਿਲਾਂ ਵੀ ਮੈਨੂੰ ਕਾਫੀ ਕੁਝ ਪਤਾ ਸੀ ਇਹਨਾਂ ਬਾਰੇ, ਪਰ ਡਿਟੇਲ ਵਿੱਚ ਪਤਾ ਲੱਗਿਆ ਕਿ ਇਹ ਕੀ ਕੀ ਉਪਰਾਲੇ ਕਰ ਰਿਹਾ। ਬਹੁਤ ਵਧੀਆ ਲੱਗਾ। ਤੇ ਸਿਵਲ ਹਸਪੀਟਲ ਵਿੱਚ ਵੀ ਇਹ ਮਰੀਜ਼ਾਂ ਵਾਸਤੇ ਖਾਣਾ ਦਿੰਦੇ ਆ ਡੇਲੀ, ਤੇ ਨਾਲ ਸਾਨੂੰ ਵੀ ਇਹਨਾਂ ਨੇ ਦੱਸਿਆ ਕਿ ਤੁਸੀਂ ਵੀ ਕੋਈ ਯੋਗਦਾਨ ਇੱਕ ਦਿਨ ਵਾਸਤੇ ਪਾ ਸਕਦੇ ਆ। ਉਹ ਮੈਨੂੰ ਵੀ ਬਹੁਤ ਵਧੀਆ ਲੱਗਾ, ਧਿਆਨ ਵਿੱਚ ਰੱਖਾਂਗੇ ਅੱਗੇ ਤੋਂ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਮੈਮ, ਕੀ ਨਾਮ?
ਅਮਨਦੀਪ ਕੌਰ।
ਅੱਜ ਜਿਹੜਾ ਵੂਮਨ ਡੇ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਯੂਥ ਵੈਲਫੇਅਰ ਕਲੱਬ ਅ, ਸ਼੍ਰੀ ਜਸਪ੍ਰੀਤ ਸਿੰਘ ਢਿੱਲੋਂ ਜੀ ਅਤੇ ਉਹਨਾਂ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਜੀ ਆਇਆਂ ਨੂੰ ਕਹਿੰਦੀ ਹਾਂ। ਉਹਨਾਂ ਨੇ ਸਾਡੇ ਦਫ਼ਤਰ ਦੀ ਸਾਰੀ ਮਹਿਲਾਵਾਂ ਨੂੰ ਬਹੁਤ ਸਨਮਾਨ ਦਿੱਤਾ ਐਂਡ ਅੱਜ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਐਂਡ ਸਾਰੀਆਂ ਜ- ਅ, ਸਾਡੇ ਦਫ਼ਤਰ ਦੀਆਂ EMPLOYEES ਆ, ਵੂਮਨ EMPLOYEES ਆ ਨਾ, ਉਹਨਾਂ ਦਾ ਹੌਸਲਾ ਵਧਿਆ। ਐਂਡ ਅੱਜ ਦੇ ਟਾਈਮ ਤੇ ਤਾਂ ਜਿੰਨੀਆਂ ਵੂਮਨ ਨੇ ਸਾਰੀਆਂ ਬਹੁਤ ਮਤਲਬ ਅੱਗੇ ਆ। ਕੋਈ ਫੀਲਡ ਇਦਾਂ ਦਾ ਨਹੀਂ ਹੈ ਜਿੱਥੇ ਕੋਈ ਵੀ ਲੇਡੀ ਸਟਾਫ ਨਹੀਂ ਹੈ, ਹੈ ਨਾ? ਲਾਈਕ ਪਾਇਲਟਸ ਬਣ ਗਏ, ਹੈ ਨਾ, ਐਂਡ ਟ੍ਰੇਨ ਵੀ ਚਲਾਉਣ ਲੱਗ ਗਈਆਂ ਵੂਮਨ ਅੱਜ ਦੇ ਟਾਈਮ ਤੇ ਤਾਂ। ਮੈਂ ਐਂਡ ਮੈਂ ਧੰਨਵਾਦ ਕਰਦੀ ਹਾਂ। ਐਂਡ ਇਸ ਇਸ ਸਮੇਂ ਦਾ ਜਿਹੜਾ ਥੀਮ ਸੀ ਟੀਚ ਫੋਰ ਇਕੁਐਲਿਟੀ, ਇਹ ਸਾਰਿਆਂ ਨੂੰ ਇਹਨੂੰ ਅਪਣਾਉਣਾ ਚਾਹੀਦਾ। Thank you.
ਇਸ ਅਹਿਮੀਅਤ, ਮੌਕੇ ਦੀ ਅਹਿਮੀਅਤ ਨੂੰ ਸਮਝਦੇ ਹੋਏ, ਇਸ ਦਿਨ ਦੀ ਅਹਿਮੀਅਤ ਨੂੰ ਸਮਝਦੇ ਹੋਏ, ਕਿਉਂਕਿ ਸਾਡਾ ਜਿਹੜਾ ਸਮਾਜ ਦਾ ਹਿੱਸਾ ਹਿੱਸਾ ਲੇਡੀਜ਼ ਹੈਗੀਆਂ, ਉਹਨਾਂ ਦਾ ਜਿਹੜਾ ਸਮਾਜ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਆਪਣੇ ਵਿਵਸਾਇਕ, ਸਰਕਾਰੀ ਨੌਕਰੀਆਂ, ਬਾਕੀ ਦਫ਼ਤਰਾਂ ਦੇ ਵਿੱਚ ਬੜਾ ਅਹਿਮ ਰੋਲ ਹੈਗਾ, ਜਿਹੜਾ ਕਿ ਡਬਲ ਡਿਊਟੀ ਨਿਭਾਉਂਦੀਆਂ ਹੈਗੀਆਂ। ਆਪਣੇ ਘਰੇਲੂ ਕੰਮਾਂ ਦੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਹੋਏ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਹੋਏ, ਨਾਲ ਜਿਹੜਾ ਬਾਹਰ ਉਹ ਨੌਕਰੀ ਵੀ ਕਰਦੀਆਂ ਹੈਗੀਆਂ, ਜੇ ਕਿਤੇ ਬਿਜ਼ਨਸ ਵੀ ਕਰਦੀਆਂ ਜਾਂ ਕਿਤੇ ਹੋਰ ਜਿਹੜੇ ਵੀ ਉਹਨਾਂ ਨੂੰ ਡਿਊਟੀ ਸੌਂਪੀ ਜਾਂਦੀ ਆ। ਅੱਜ ਕੱਲ੍ਹ ਤਾਂ ਹੋਰ ਵੀ ਬਹੁਤ ਅੱਗੇ ਵੱਧ ਗਿਆ, ਆਰਮੀ ਤੱਕ ਤੇ ਏਅਰ ਫੋਰਸ ਤੱਕ ਪਹੁੰਚ ਗਿਆ ਹੈਗਾ। ਤੇ ਮੈਂ ਇਹਨੂੰ ਇਹਨਾਂ ਸਾਰਿਆਂ ਨੂੰ ਬੜੀਆਂ ਵਧਾਈਆਂ ਦਿੰਦਾ ਤੇ ਧੰਨਵਾਦ ਕਰਦਾ ਵੀ ਇਸੇ ਤਰ੍ਹਾਂ ਆਪਣਾ ਯੋਗਦਾਨ ਵੱਧ ਤੋਂ ਵੱਧ ਆਪਣੇ ਪਾਉਂਦੇ ਰਹੇ। Thank you ਜੀ।